ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਬਾਈ ਜੀ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗਿਆ ਬਾਈ ਜੀ ਆਪਣੀ ਫਾਰਮ ਤੋਂ, ਜਿਹੜਾ ਬਾਈ ਜੀ ਕੱਟਾ ਆਪਾਂ ਇੱਕ ਬਾਈ ਨੂੰ ਪਾਲਣ ਵਾਸਤੇ ਦਿੱਤਾ ਸੀਗਾ, ਤੇ ਹੁਣ ਵੀਰ ਕੋਲੇ ਬਾਈ ਜੀ ਉਹ ਵੀਰ ਨੇ ਕੱਟੇ ਨੂੰ ਚੰਗਾ ਸਾਂਭ ਕੇ, ਠੀਕ ਆ ਬਾਈ ਜੀ, ਦੀ ਕ੍ਰਾਸਿੰਗ ਓਪਨ ਕਰ ਦਿੱਤੀ ਹੈਗੀ।
ਹਾਂ।
ਬਾਕੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ। ਠੀਕ ਆ ਬਾਈ ਜੀ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਬਾਈ ਜੀ ਆਪਣੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਠੀਕ ਆ ਜੀ। ਤੇ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ ਬਾਈ ਜੀ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ। ਤੇ ਆਪਾਂ ਕਰਾਉਂਦੇ ਆ ਮਾਲਕਾਂ ਨਾਲ ਗੱਲਬਾਤ, ਕਰਦੇ ਹਾਂ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ। ਤੇ ਬਾਈ ਹੋਰ ਕਿਵੇਂ, ਠੀਕ ਠਾਕ ਜੀ?
ਹਾਂ, ਠੀਕ ਆ ਜੀ ਬਾਈ।
ਘਰ ਪਰਿਵਾਰ ਠੀਕ ਜੀ? ਤੇ ਆਪਣਾ ਨਾਮ ਹੀ?
ਭੋਲਾ ਜੀ।
ਭੋਲਾ ਜੀ, ਠੀਕ ਹੈ ਜੀ। ਤੇ ਘਰ ਕਿੱਥੇ ਰਹਿ ਗਿਆ ਆਪਣੇ?
ਘਰ ਜੀ ਆਪਣਾ ਬੀਬੀ ਪਾਰੋ ਮੰਦਿਰ ਨਾਲ।
ਬੀਬੀ ਪਾਰੋ ਮੰਦਿਰ ਕੋਲੇ ਆਪਣਾ ਘਰ ਰਹਿ ਗਿਆ।
ਦੁਰਗਾ ਮੰਦਿਰ।
ਠੀਕ ਹੈ ਜੀ। ਤੇ ਬਾਈ ਗੱਲ ਕਰੀਏ ਆਪਣੇ ਕੱਟੇ ਦੀ ਉਮਰ ਕਿੰਨੀ ਹੈ ਜੀ?
ਇਹ 2 ਸਾਲ 8 ਮਹੀਨੇ ਆ ਵੀਰੇ।
2 ਸਾਲ 8 ਮਹੀਨੇ ਦੀ ਉਮਰ ਹੈ ਜੀ। ਬਾਈ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਕੱਟਾ ਬਾਈ ਜੀ ਆਪਣੇ ਕੋਲੋਂ ਆਪਣੀ ਮੱਝ ਦਾ ਕੱਟਾ ਗਾ, ਠੀਕ ਆ, ਪਿਓਰ ਬਾਈ ਜੀ ਨੀਲੀ ਰਾਵੀ ਦਾ ਕੱਟਾ ਬਾਈ ਜੀ।
ਹਾਂ।
ਤੇ ਚੰਗਾ ਸੀਮਨ ਲਵਾਇਆ ਸੀ ਆਪਾਂ ਨੂੰ ਸੀਮਨ ਥੋੜਾ ਯਾਦ ਨਹੀਂ ਹੋਣਾ, ਮਾਨਕਣੀ ਅੱਖ ਆ ਬਾਈ ਜੀ। ਤੇ ਜਾਇਜ਼ ਮਾਰਕਾ ਕੱਟੇ ਦੇ। ਮਾਂ ਦੇ ਰਿਕਾਰਡ ਦੀ ਗੱਲ ਕਰ ਲਈਏ, 17-18 ਲੀਟਰ ਬਾਈ ਜੀ ਆਪਣੇ ਕੋਲ ਦਿੱਤਾ ਮੱਝ ਨੇ ਚੰਗਾ ਦੁੱਧ, ਤੇ ਹੁਣ ਵੀ ਆਪਣੇ ਕੋਲ ਉਹਦੀ ਮਾਂ ਹੈਗੀ ਹੈਗੀ। ਤੇ ਹੋਰ ਆਪਾਂ ਗੱਲ ਕਰਦੇ ਹਾਂ। ਤੇ ਬਾਈ ਜੇ ਆਪਾਂ ਗੱਲ ਕਰੀਏ ਇਹਦੀ, ਤੁਸੀਂ ਹੁਣ ਕ੍ਰਾਸਿੰਗ ਓਪਨ ਕਰਤੀ?
ਹਾਂ ਜੀ।
ਠੀਕ ਹੈ ਜੀ। ਤੇ ਕ੍ਰਾਸਿੰਗ ਦੀ ਆਪਾਂ ਗੱਲ ਕਰੀਏ, ਕੀ ਰੇਟ ਆਪਣੇ?
500 ਰੁਪਈਆ ਜੀ।
500 ਰੁਪਏ ਰੇਟ ਆ।
ਹਾਂ ਜੀ, ਜਾਇਜ਼ ਰੇਟ ਆ।
ਠੀਕ ਹੈ ਜੀ। ਤੇ ਮਿੱਤਰੋ ਜਾਇਜ਼ ਹੀ ਰੇਟ ਹੈਗਾ, ਠੀਕ ਹੈ ਨਾ। ਪਿੰਡ ਫੂਲ ਆ, ਚੱਕੀ ਵਾਲੇ ਬਾਈ, ਭੋਲਾ ਚੱਕੀ ਵਾਲਾ।
ਚੱਕੀ ਵਾਲੇ ਵੱਜਦੇ ਆ।
ਹਾਂਜੀ, ਠੀਕ ਆ ਬਾਈ ਜੀ। ਇਹਦਾ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਬਾਈ ਗੱਲ ਕਰੀਏ ਤੇ ਜੇ ਆਪਣੇ ਕੋਲ ਕੋਈ ਭੈੜੀ ਮੱਝ ਆ, ਜੇ ਤਾਂ ਆਪਣੇ ਕੋਲ ਸਕੰਜਾ ਸਕੁੰਜਾ ਬਣਿਆ ਹੋਇਆ ਸਾਰਾ ਕੋਈ?
ਹਾਂ, ਸਾਰਾ ਕੁਛ ਦਿਖਾ ਦਿਓ।
ਲੈ ਜੀ ਮਿੱਤਰੋ, ਆਹ ਬਾਈ ਕੋਲੇ ਸਕੰਜਾ ਬਣਿਆ ਵਾ। ਜੇ ਵਾਰ ਕੋਈ ਪਹਿਲਣ ਝੋਟੀ ਹੁੰਦੀ ਆ ਹਨਾ ਬਾਈ ਜੀ, ਤੇ ਅਫਸਰ ਝੋਟੀ ਹੁੰਦੀ ਹੈਗੀ, ਜਿਹਨੇ ਨਵੇਂ ਤੋਂ ਕਰਾਉਣਾ ਹੁੰਦਾ ਕਿ ਉਹ ਪਸ਼ੂ ਔਲ ਕਰ ਜਾਂਦਾ ਹੈਗਾ, ਤੇ ਬਾਈ ਨੇ ਸਕੰਜਾ ਹੀ ਬਣਾਇਆ ਹੋਇਆ ਹੈਗਾ। ਠੀਕ ਆ ਬਾਈ। ਤੇ ਬਾਈ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਗੀ?
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਆਪਾਂ ਮਿੱਤਰੋ ਇੱਕ ਝੋਟੀ ਕ੍ਰਾਸ ਕਰਾਈ ਸੀ ਸਾਹਣ ਤੋਂ, ਚੰਗੀ ਰਿਪੋਰਟ ਆ ਬਾਈ ਜੀ। ਠੀਕ ਆ, ਆਪਣੀ ਝੋਟੀ ਬਾਈ ਕਨਸੀਵ ਵੀ ਕਰ ਗਈ। ਤੇ ਹੋਰ ਵੀ ਇਹਨੇ ਕੋਈ ਮੱਝਾਂ ਕ੍ਰਾਸ ਕੀਤੀਆਂ ਹੋਈਆਂ?
ਹਾਂ, 7-8 ਕਰਤੀ ਜੀ।
ਸੱਤ ਅੱਠ ਮੱਝਾਂ ਨੇ ਕ੍ਰਾਸ ਕਰਤੀਆਂ ਤੇ ਕਨਸੀਵ ਸਾਰੀਆਂ ਕਰ ਗਈਆਂ ਹੋਣੀਆਂ।
ਹਾਂਜੀ।
ਠੀਕ ਆ ਬਾਈ ਜੀ। ਬਾਕੀ ਚੰਗਾ ਬਾਈ ਜੀ ਕੱਟਾ। ਤੇ ਮੁੱਲ ਵਾਲੀ ਮੋਬਾਈਲ ਨੰਬਰ ਬੋਲ ਦੀ ਆਪਣਾ।
94659 ਜੀ।
94659।
45400।
45400। ਠੀਕ ਆ ਬਾਈ। ਤੇ ਉਹਦੀ ਔਲ ਜੀ ਕਦੋਂ ਕਰੀ ਜਾਂਦਾ ਬਾਈ ਇਹ?
ਇਹ ਨੱਥ ਵੀਰੇ 5-4 ਦਿਨ ਹੀ ਹੋਇਆ ਮਾਰੀ ਨੂੰ, ਥੋੜੀ ਜ਼ਖਮ ਆ ਹਜੇ ਤਾਂ ਕਰਕੇ ਉਹ ਕਰ।
ਅੱਛਾ ਠੀਕ ਆ। ਨੱਥ ਮਾਰਨ ਨੂੰ ਮਿੱਤਰ ਥੋੜਾ ਜਿਹਾ ਟਾਈਮ ਹੋਇਆਗਾ, ਹਜੇ ਜ਼ਖਮ ਆ ਵਿਚਾਰੇ ਦੇ, ਇਹਨੂੰ ਥੋੜੀ ਔਲ ਮੰਨਦਾ ਗਾ। ਉਹ ਠੰਡੇ ਸਾਊ ਸੀਲ ਦੀ ਗੱਲ ਕਰੀ ਪੂਰੇ।
ਪੂਰਾ ਪੂਰਾ ਜੀ।
ਠੀਕ ਆ ਮਿੱਤਰੋ, ਮਾਰਕਾ ਦੇ ਚੈੱਕ ਕਰ ਸਕਦੇ ਹੋ ਬਾਈ ਜੀ ਕੱਟੇ ਦੇ, ਹਰ ਇੱਕ ਪਾਸੇ ਕੁੱਲ ਮਾਰਕਾ ਬਾਈ ਜੀ, ਤੇ ਜਾਇਜ਼ ਮਾਰਕਾ, ਨਾਲੇ ਕੋਈ ਐ ਬਾਹਲਾ ਮਾਰਕਾ ਆਊਗਾ। ਤੇ ਠੀਕ ਆ ਜੀ। ਤੇ ਹਜੇ ਉਮਰ ਦੀ ਗੱਲ ਕਰੀਏ 2 ਸਾਲ 8 ਮਹੀਨੇ ਦੀ ਉਮਰ ਆ ਜੀ, ਤੇ ਕੱਦ ਹਜੇ ਹੋਰ ਵੀ ਕਰ ਜੂ।
8 ਮਹੀਨਿਆਂ ਦਾ ਜੀ। ਕੱਦ ਕਰੂਗਾ ਜੀ ਇਹ ਪੂਰਾ।
ਠੀਕ ਆ ਜੀ, ਬਾਈ ਨੇ ਆਪਣੇ ਕੋਲ ਲੈਤਾ ਸੀ ਬਾਈ ਜੀ, ਪਾਲਣ ਵਾਸਤੇ ਦਿੱਤਾ ਸੀ ਬਾਈ ਨੂੰ ਆਪਾਂ, ਕਿਉਂਕਿ ਚੰਗੇ ਸੀਮਨ ਦਾ ਸੀ ਬਾਈ ਜੀ, ਤੇ ਗਾਹਾਂ ਮੱਝ ਦੇ ਪਿੱਛੋਂ ਚੰਗਾ ਰਿਕਾਰਡ ਆ ਗਿਆ। ਹਾਂ, ਜਿਹੜੇ ਕਿਸੇ ਵੀ ਨੂੰ ਬਾਈ ਲੋੜ ਹੋਈ ਮੱਝ ਕ੍ਰਾਸ ਕਰਾਉਣ ਲਈ, ਨਵੇਂ ਦੁੱਧ ਕਰਾਉਣ ਲਈ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਕੀ ਬਾਈ?
ਬਾਕੀ ਫਲੈਕਸਾਂ ਲੱਗੀਆਂ ਹੋਈਆਂ। ਫਲੈਕਸਾਂ ਲੱਗੀਆਂ ਹੋਈਆਂ।
ਠੀਕ ਆ ਬਾਈ, ਉਹ ਫਲੈਕਸ ਦੀ ਫੋਟੋ ਲਾ ਦਾਂਗੇ। ਤੇ ਜਿਹੜੇ ਕਿਸੇ ਵੀ ਨੂੰ ਲੋੜ ਹੋਈ ਬਾਈ ਜੀ, ਮਾਲਕਾਂ ਨਾਲ ਸੰਪਰਕ ਕਰ ਸਕਦੇ। ਨੀਲੀ ਰਾਵੀ ਸ਼ੌਕੀਨ ਵੀਰ ਵਾਲੀ ਤੋਹਫੀ ਆ ਚੁੱਕਿਆ ਨੇੜੇ ਤੇੜੇ ਦੇ ਪਿੰਡਾਂ ਵਾਲੀ। ਠੀਕ ਆ ਜੀ, ਤੇ ਬਾਕੀ ਕ੍ਰੋਸਿੰਗ ਦਾ ਰੇਟ ਵੀ ਬਾਈ ਜਾਇਜ਼ ਹੈਗਾ। ਨਹੀਂ ਤਾਂ ਅੱਜ ਕੱਲ੍ਹ ਦੀ ਨੀਲੀ ਰਾਵੀ ਦੇ ਪਸ਼ੂਆਂ ਦੀ ਕ੍ਰੋਸਿੰਗ ਦੀ ਗੱਲ ਕਰ ਲਈਏ, ਚੰਗੇ ਰਿਕਾਰਡ ਦੀ ਬਹੁਤ ਜ਼ਿਆਦਾ ਕ੍ਰੋਸਿੰਗ ਮੰਗਦੇ ਆ ਵੀਰ। ਇਹਦੀ ਕੁਆਲਿਟੀ ਕੁਆਲਿਟੀ ਕੋਈ ਫਿਰ ਤੋਂ ਚੈੱਕ ਕਰ ਸਕਦੇ ਹੋ। ਤਾਂ ਜਿਹੜੇ ਕਿਸੇ ਵੀਰ ਨੂੰ ਸਾਹਨ ਚੰਗਾ ਲੱਗਿਆ ਮੱਝ ਕ੍ਰਾਸ ਕਰਾਉਣ ਲਈ, ਠੀਕ ਆ ਬਾਈ ਜੀ, ਤਾਂ ਬਾਈ ਨਾਲ ਸੰਪਰਕ ਕਰ। ਬਾਕੀ ਗੋਲ ਸਰੀਰ ਦਾ ਹੈ ਮਿੱਤਰੋ, ਤੁਸੀਂ ਪਿੱਠ ਪੁੜੇ ਚੌੜਾਈ ਤੇ ਤੁਹਾਨੂੰ ਵੇਲ ਦੀ ਲੰਬਾਈ ਤੁਹਾਨੂੰ ਇੱਕ ਵਾਰ ਇੱਥੋਂ ਚੈੱਕ ਕਰਾਉਂਦੇ ਆ ਲੈ ਜੀ ਮਿੱਤਰੋ, ਕੁਆਲਿਟੀ ਕਰੋ ਚੈੱਕ ਇੱਥੋਂ ਸਾਹਣ ਦੀ। ਇਹਦਾ ਪਿੱਠ ਪੁੜੇ ਦੀ ਬਹੁਤ ਚੌੜਾਈ ਆ ਚੁੱਕੀ ਤੇ ਵੇਲ ਦਾ ਵੀ ਬਹੁਤ ਲੰਮਾ ਆ ਚੁੱਕਿਆ ਹੈਗਾ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਮਾਲਕਾਂ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਮੱਝ ਨਵੇਂ ਦੁੱਧ ਕਰਾਉਣ ਲਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।